ਮਹਾਰਾਣੀ ਪ੍ਰਨੀਤ ਕੌਰ Punjab ਦੀ ਸਰਕਾਰ ਤੇ ਜੰਮ ਕੇ ਵਰੀ ਹੈ। ਚਰਨਜੀਤ ਸਿੰਘ ਚੰਨੀ ਦੀ ਸਰਕਾਰ ਤੋਂ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਤੱਕ ਨਿਸ਼ਾਨੇ ਸਾਧੇ ਕਿ ਜਦੋਂ ਮੈਂ ਐਮਪੀ ਸੀ ਉਦੋਂ ਮੈਂ ਬਹੁਤ ਕਿਸਾਨਾਂ ਦੇ ਕੰਮ ਕਰਵਾਏ ਨੇ, ਪੰਚਾਇਤੀ ਜ਼ਮੀਨਾਂ ਦੇ ਕੰਮ ਕਰਵਾਏ ਨੇ, ਔਰ ਜਿਹੜਾ ਇਹ ਰੋਡ ਨਿਕਲ ਰਿਹਾ ਦਿੱਲੀ ਕਟਰਾ, ਇਸ ਦੇ ਵਿੱਚ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲ ਰਿਹਾ ਸੀ, ਕਿਸਾਨਾਂ ਦੀ ਜ਼ਮੀਨ ਦੀ ਬੋਲੀ ਨਹੀਂ ਹੋ ਰਹੀ ਸੀ, ਪੈਸੇ ਨਹੀਂ ਮਿਲ ਰਹੇ ਸੀ, ਮੈਂ ਖੁਦ ਜਿਹੜੇ ਦਵਾਏ ਨੇ। ਪਰ ਜਿਹੜੀ ਦਿੱਕਤ ਪਾਈ ਆ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਪਾਈ ਆ, ਚਰਨਜੀਤ ਸਿੰਘ ਚੰਨੀ ਨੇ ਪਾਈ, ਜਿਸ ਤੋਂ ਬਾਅਦ ਪ੍ਰਨੀਤ ਕੌਰ ਨੇ ਸਬੂਤ ਕੱਢ ਕੇ ਲਿਆਂਦੇ ਨੇ ਤੇ ਕਿਹਾ ਕਿ ਅਸੀਂ ਕਿਸਾਨਾਂ ਦੇ ਨਾਲ ਆ, ਪਰ ਜਿਹੜੀ ਉਰੇ ਦੀਆਂ ਸਰਕਾਰਾਂ ਨੇ ਇਹ ਕਿਸਾਨਾਂ ਦੇ ਨਾਲ ਨਹੀਂ ਨੇ।
ਚਾਰ ਲੇਨ ਨਾਰਦਰਨ ਬਾਈਪਾਸ ਦੀ ਗੱਲ ਹੋ ਰਹੀ ਹੈ। ਕੁਝ ਮਿਸ ਇਨਫੋਰਮੇਸ਼ਨ ਤੁਹਾਨੂੰ ਅਹ, ਪਰਸੋਂ ਚੌਥੇ ਮਿਲੀ ਹੈ, ਉਹਦੇ ਮੈਂ ਕਲੈਰੀਫਿਕੇਸ਼ਨ ਅੱਜ ਕਰਨਾ ਚਾਹੁੰਦੀ ਹਾਂ। ਇਹ ਚੌਵੀ ਪਿੰਡ ਨੇ, ਮੈਂ ਸਾਰਿਆਂ ਦੇ ਨਾਂ ਨਹੀਂ ਲਵਾਂਗੀ, ਉਹ ਤੁਹਾਨੂੰ ਰਿਟਨ 'ਚ ਦੇ ਦਾਂਗੇ। ਗਵਰਨਮੈਂਟ ਆਫ ਇੰਡੀਆ ਨੇ ਥ੍ਰੀ ਏ ਨੋਟੀਫਿਕੇਸ਼ਨ ਅਠਾਰਾਂ ਅੱਠ ਦੋ ਹਜ਼ਾਰ ਇੱਕੀ ਨੂੰ ਕੀਤੀ ਸੀ ਕਿ ਸੈਂਟਰਲ ਗਵਰਨਮੈਂਟ ਤਿਆਰ ਹੈ, ਇਹ ਨਾਰਦਰਨ ਬਾਈਪਾਸ ਜ਼ਰੂਰੀ ਹੈ ਤਾਂ ਇਹ ਜ਼ਮੀਨ ਅਕਵਾਇਰ ਕਰਨ ਦੇ ਲਈ। ਤਿੰਨ ਬਾਰਾਂ ਦੋ ਹਜ਼ਾਰ ਇੱਕੀ ਨੂੰ ਥ੍ਰੀ ਡੀ ਨੋਟੀਫਿਕੇਸ਼ਨ ਇਸ਼ੂ ਹੋਇਆ ਗਵਰਨਮੈਂਟ ਆਫ ਇੰਡੀਆ ਤੋਂ ਕਿ ਅਹ, ਉਸ ਦੇ ਬਾਅਦ ਜਦ ਉਹਨਾਂ ਨੂੰ financial approval Land Acquisition Act ਦੇ ਹੇਠਾਂ, ਕਮੇਟੀ ਦੇ ਹੇਠਾਂ ਉਹਨਾਂ ਨੂੰ ਮਿਲ ਗਿਆ। ਐਨ ਐਚ ਏ ਆਈ ਨੇ ਇਸ ਨੂੰ ਅ, ਪਟਿਆਲੇ ਇੱਕ ਚਿੱਠੀ ਲਿਖੀ ਤਿੰਨ ਗਿਆਰਾਂ ਦੋ ਹਜ਼ਾਰ ਬਾਈ ਨੂੰ ਐਡੀਸ਼ਨਲ ਚੀਫ ਸੈਕਟਰੀ Punjab ਨੂੰ ਕਿ ਪੰਜਾਹ ਪਰਸੈਂਟ ਜਿਹੜਾ ਐਕੁਜੀਸ਼ਨ ਦਾ ਖਰਚਾ ਹੋਏਗਾ, ਉਹ Punjab ਗਵਰਨਮੈਂਟ ਦੇ ਖਾਤੇ ਪਏਗਾ ਐਨ ਐਚ ਏ ਆਈ the guidelines ਦੇ ਮੁਤਾਬਕ। ਉਦੋਂ ਮੈਂ ਦਸ ਗਿਆਰਾਂ ਬਾਈ ਨੂੰ ਭਗਵੰਤ ਮਾਨ ਜੀ ਨੂੰ ਚਿੱਠੀ ਲਿਖੀ ਸੀ ਕਿ ਤੁਸੀਂ ਪਲੀਜ਼ ਇਹ ਜਲਦੀ ਕਰਾਓ ਕਿ ਇਹਦੀ ਅਸੀਂ ਐਕਸਪੀਡਾਈਟ ਕਰੀਏ ਕੰਮ। ਉਸ ਚਿੱਠੀ ਦਾ ਵੀ ਮੈਂ ਤੁਹਾਨੂੰ ਕਾਪੀ ਦੇ ਦੂੰਗੀ ਹੁਣੇ। ਜਵਾਬ ਮੈਨੂੰ ਆਇਆ ਨਹੀਂ। ਇਸ ਪ੍ਰੋਜੈਕਟ ਦੋ ਸਾਲਾਂ ਲਈ ਇਹਨੂੰ ਅਹ, ਲਟਕਾ ਕੇ ਰੱਖਿਆ ਕਿ Punjab ਗਵਰਨਮੈਂਟ ਨੇ ਕਿਉਂਕਿ ਆਪਣਾ ਅਪਰੂਵਲ ਨਹੀਂ ਦਿੱਤਾ। ਫਿਰ ਮੈਂ ਆਨਰੇਬਲ ਮਿਨਿਸਟਰ ਨਿਤਿਨ ਗਡਕਰੀ ਜੀ ਨੂੰ ਤਿੰਨ ਵਾਰੀ ਮਿਲੀ ਤਾਂ ਉਹ ਬੰਦ- ਇੱਥੋਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਸੀ, ਇਹ ਸਾਰੇ ਨਾਲ ਲੈ ਕੇ ਗਏ।
ਅਸੀਂ ਕਿਸਾਨ ਨਾਲ ਗਏ ਹਾਂ ਜੀ। ਹਾਂਜੀ, ਆਹ ਸਾਰੇ ਖੜੇ ਆ ਦੌਣ ਤੋਂ,
ਮਨਜੀਵ ਕਾਲਿਕਾ ਨੇ ਹੈਡ ਕੀਤਾ।
ਦੌਣ ਤੋਂ ਪਰਮਿੰਦਰ ਜੀ ਸਾਰੇ ਨਾਲ ਗਏ ਆ ਜੀ।
ਸਾਰੇ ਜਿਹੜੇ ਸਾਡੇ ਨਾਲ ਗਏ ਸੀ ਗਡਕਰੀ ਜੀ ਦੇ, ਉਹ ਇੱਥੇ ਖੜੇ ਨੇ। ਗਡਕਰੀ ਜੀ ਦਾ ਥੋੜਾ ਜਿਹਾ ਰੁਝੇਵਾਂ ਜ਼ਿਆਦਾ ਸੀ ਉਸ ਦਿਨ ਦਫ਼ਤਰ 'ਚ, ਉਹਨਾਂ ਨੇ ਬੁਲਾ ਕੇ ਆਪਣੇ ਸੈਕਟਰੀ ਨੂੰ ਸਮਝਾਇਆ। ਉਸ ਦੇ ਬਾਅਦ ਦੋ ਦਿਨ ਬਾਅਦ ਫਿਰ ਮੈਂ ਉਹਨਾਂ ਦੇ ਘਰ ਗਈ, ਜਿੱਥੇ ਸੈਕਟਰੀ ਬੁਲਾ ਕੇ ਸਾਰਾ ਕੰਮ ਕੀਤਾ। ਤਾਂ ਉਸ ਦੇ ਬਾਅਦ Punjab ਗਵਰਨਮੈਂਟ ਇਹ ਹਾਈ ਕੋਰਟ ਗਈ, ਹਾਈ ਕੋਰਟ ਨੇ ਹਦਾਇਤ ਦਿੱਤੀ ਕਿ ਇਹ ਪ੍ਰੋਜੈਕਟ ਹੋਣਾ ਚਾਹੀਦਾ, ਇਹਨਾਂ ਦੀ ਕੰਪਨਸੇਸ਼ਨ ਮਿਲਣੀ ਚਾਹੀਦੀ ਹੈ। ਉਹਦਾ ਇਸ ਜਨਵਰੀ ਦੇ ਵਿੱਚ ਇਹਨਾਂ ਨੇ ਅਪਰੂਵਲ ਕਰਾਈ ਔਰ ਨੌ ਦੋ ਦੋ ਹਜ਼ਾਰ ਚੌਵੀ ਨੂੰ ਰੈਵਨਿਊ ਅਫਸਰ ਨੂੰ ਇਹ ਅਨਾਉਂਸ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਅਨਾਉਂਸ ਕਰੋ ਅਵਾਰਡ ਕਿ ਕੀ ਦੇਣਾ ਹੈ। ਉਸ ਦੇ ਬਾਅਦ ਜੀ ਗਵਰਨਮੈਂਟ ਆਫ ਇੰਡੀਆ ਨੇ, ਐਨ ਐਚ ਏ ਆਈ ਨੇ ਬਿਡਿੰਗ ਦੇ ਲਈ ਟੈਂਡਰ ਸੱਤ ਮਾਰਚ ਨੂੰ ਕਰਾ ਲਿਆ ਔਰ ਚੌਵੀ ਅਪ੍ਰੈਲ ਨੂੰ ਇਹਦਾ ਫਾਈਨਲ ਕਰਨਾ ਸੀ। ਸੋ ਇਹ ਅੱਜ ਤੱਕ ਦੀ ਸਥਿਤੀ ਹੈਗੀ ਹੈ। ਜਿਹੜੀ ਕੰਪਨਸੇਸ਼ਨ ਦੀ ਉਹਨਾਂ ਨੇ ਗੱਲ ਕੀਤੀ ਹੈ, ਹਾਲੇ ਉਹ Punjab ਗਵਰਨਮੈਂਟ ਨੇ ਖੁੱਲ੍ਹ ਕੇ ਦੱਸਿਆ ਨਹੀਂ ਕਿ ਕਿੰਨਾ ਮਿਲੂਗਾ, ਕਿੰਨਾ ਨਹੀਂ ਮਿਲੂਗਾ। ਉਹਦੇ ਬਾਅਦ ਹੀ ਸੈਂਟਰਲ ਗਵਰਨਮੈਂਟ ਕੰਨੀ ਜਾਊਗੀ। ਸੈਂਟਰਲ ਗਵਰਨਮੈਂਟ ਆਪਣਾ ਪੰਜਾਹ ਪਰਸੈਂਟ ਹਿੱਸਾ ਦੇਣ ਨੂੰ ਪੂਰਾ ਤਿਆਰ ਹੈ, ਉਹ ਪਾਸ ਹੋ ਗਿਆ। ਸੋ ਇਹ ਸਥਿਤੀ ਜਿਹੜੀ ਹੈਗੀ ਹੈ, ਇਹ ਹੈਗੀ ਹੈ ਨਾਰਦਰਨ ਬਾਈਪਾਸ ਦੀ। ਇਹ ਮੈਂ ਤੁਹਾਨੂੰ ਸਾਰੇ ਕਾਗਜ਼ ਪੱਤਰ, ਸਾਡੀਆਂ ਫੋਟੋਆਂ ਗਡਕਰੀ ਨੂੰ ਮਿਲਦੇ, ਜੋ ਭਗਵੰਤ ਮਾਨ ਜੀ ਨੂੰ ਲਿਖੀ ਚਿੱਠੀ, ਉਹ ਸਾਰਾ ਕੁਝ ਅੱਜ ਮੈਂ ਤੁਹਾਨੂੰ ਦੇਣਾ ਚਾਹੁੰਦੀ ਹਾਂ ਕਿ ਇਹ ਜਿਹੜੀ ਗਲਤਫਹਿਮੀ ਇਹਨਾਂ ਨੇ ਤੁਹਾਨੂੰ ਦਿੱਤੀ ਹੈ, ਇਹ ਦੂਰ ਹੋਏ।
ਮੈਮ, ਇੱਕ ਇੱਕ ਮੈਮ ਇੱਕ ਚੀਜ਼ ਉਹਨਾਂ ਨੇ ਆਖੀ ਕਿ ਅ, ਤੁਸੀਂ ਜ਼ਰੂਰ ਗਡਕਰੀ ਕੋਲ ਲੈ ਕੇ ਗਏ ਸੀਗੇ, ਲੇਕਿਨ ਉਹਨਾਂ ਨੇ ਇਹ ਕਿਹਾ ਸੀ ਕਿ ਇਸ ਨੂੰ Punjab ਦੀ ਸਕੀਮ ਤੋਂ ਅਸੀਂ ਬਾਹਰ ਕਰ ਦਿੰਦੇ ਹਾਂ, ਕਿ ਪੂਰਾ ਸੌ ਪਰਸੈਂਟ ਜਿਹੜਾ ਪੈਸਾ ਹੈ, ਤੁਸੀਂ ਕਿਹਾ ਸੀ ਸਕੀਮ ਚੇਂਜ ਕਰਾ ਦਿੰਦੇ ਆ ਕਿ ਸੌ ਪਰਸੈਂਟ ਪੈਸਾ ਜਿਹੜਾ ਉਹ ਕੇਂਦਰ ਦੇਵੇਗੀ, ਲੇਕਿਨ ਉਸ ਦੇ ਵਿੱਚ ਵੀ ਤੁਸੀਂ ਕਾਮਯਾਬ ਨਹੀਂ ਹੋਏ, ਜਿਸ ਦੇ ਕਰਕੇ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇਹ ਪੂਰਾ ਅ, ਮਸਲਾ ਜਿਹੜਾ ਉਹ ਲੈ ਕੇ ਗਏ ਸੀ।
ਦੇਖੋ, ਮੇਰਾ ਕੰਮ ਹੈ ਲੋਕਾਂ ਦਾ ਜਾ ਕੇ ਉਹਨਾਂ ਦੀ ਪਲੀਡ ਕਰਨ ਲਈ ਔਰ ਜੋ ਸਭ ਤੋਂ ਜ਼ਿਆਦਾ ਫਾਇਦਾ ਇਹਨਾਂ ਨੂੰ ਮਿਲ ਸਕਦਾ, ਮੈਂ ਇਹਨਾਂ ਦੇ ਨਾਲ ਹਾਂ।
ਦੱਸਦੇ ਕਿ ਉੱਥੇ ਹੀ ਤਮਾਮ ਕਿਸਾਨਾਂ ਦੇ ਮੁੱਦਿਆਂ ਤੇ ਮਹਾਰਾਣੀ ਪ੍ਰਨੀਤ ਕੌਰ ਨੇ ਜਿਹੜਾ ਵੱਡਾ ਸਵਾਲ ਇਹ ਖੜਾ ਕੀਤਾ ਕਿ ਅਸੀਂ ਤਾਂ ਕੇਂਦਰ ਤੱਕ ਆਪਣੇ ਜਿਹੜੇ ਕਿਸਾਨਾਂ ਦੇ ਮੁੱਦੇ ਲੈ ਕੇ ਜਾਂਦੇ ਸੀ, ਪਰ Punjab ਦੀ ਸਰਕਾਰ ਜੋ ਕੇਂਦਰ ਵੱਲੋਂ ਮੁਆਵਜ਼ਾ ਆਉਂਦਾ, ਕੇਂਦਰ ਵੱਲੋਂ ਕਿਸਾਨਾਂ ਦੇ ਲਈ ਆਰਡੀਐਫ ਫੰਡ ਆਉਂਦਾ ਜਾਂ ਹੋਰ ਵੀ ਆਉਂਦੇ ਨੇ, ਉਹ ਜਾਣ ਕੇ ਰੋਕ ਲਿਆ ਜਾਂਦਾ। ਜਿਸ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਤੇ ਵੀ ਨਿਸ਼ਾਨਾ ਸਾਧੇ ਆ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਮਹਾਰਾਣੀ ਪ੍ਰਨੀਤ ਕੌਰ ਨੇ ਤਿੱਖੇ ਹਮਲੇ ਕੀਤੇ ਨੇ।